ਮੇਰਾ ਨਾਮ ਜੀ ਆਸ਼ੂ ਸ਼ਰਮਾ ਜੀ ਹਾਂ ਜੀ ਸਿੱਧੀ ਥਾਣੇ ਚਾਹੀਏ ਕੀ ਮਾਮਲਾ ਕੀ ਸਾਰਾ ਮੈਂ ਜੀ ਇਦਾਂ ਆਪਣਾ ਪ্লাই ਰੋਡ ਤੇ ਜਾ ਰਿਹਾ ਸੀਗਾ ਮੇਰੇ ਬੱਚਾ ਪੜਦਾ ਕਮਲਾ 네ਰੂ ਸਕੂਲੇ ਉਹਦੀ ਫੀਸ ਫੂਲ ਜਮਾ ਕਰਵਾਉਣ ਜਾ ਰਿਹਾ ਸੀਗੇ ਤੇ ਸੱਭਾ ਮੋਟਰਸਾਈਕਲ ਵਾਲੇ ਦੇ ਕੋਲ ਮੁੰਡੇ ਆਏ ਮੋਟਰਸਾਈਕਲ ਤੇ ਤੇ ਮੇਰੀ ਵਾਈਫ ਦੀ ਗੱਲੇ ਤੋਂ ਚੈਨ ਨੂੰ ਹੱਥ ਪਾ ਕੇ ਮੋਟਰਸਾਈਕਲ ਤੇ ਲੱਤ ਮਾਰ ਕੇ ਸਾਨੂੰ ਛੋੜ ਦਿੱਤਾ ਤੇ ਚੈਨ ਲੈ ਕੇ ਨੱਟ ਗਏ ਕਿੰਨੇ ਵਿਅਕਤੀ ਸੀਗੇ ਜੀ ਉਹ ਦੋ ਦੋ ਜਾਨੇ ਸੀਗੇ ਮੋਟਰਸਾਈਕਲ ਦਾ ਮੈਨੂੰ ਪਤਾ ਨਹੀਂ ਲੱਗਾ ਕਿ ਮੂਵ ਵਗੈਰਾ ਬੰਨੇ ਸੀ ਉਹਨਾਂ ਨੇ ਮੂਵ ਵਗੈਰਾ ਬੰਨੇ ਹੋਏ ਸੀਗੇ ਤੇ ਕਿੰਨੇ ਕੋਈ ਇਹ ਸਵੇਰੇ 11:30 ਵਜੇ ਦਾ ਟਾਈਮ ਸੀਗਾ ਜੀ ਤੇ ਕਿੰਨੇ ਟੋਲੇ ਚੈਨੀ ਸੀ ਆਪਣੇ ਚੈਨ ਲਗਭਗ 2.5 ਟੋਲੇ ਦੀ ਸੀ ਨਹੀਂ ਕੋਈ ਸੱਟਾਂ ਵਗੈਰਾ ਵੀ ਮਾਰੀਆਂ ਉਹਨਾਂ ਨੇ ਦਿਗੇ ਜਾਂ ਦਸਟਾ ਲੱਗੀਆਂ ਆ ਉਹ ਤਾਂ ਲੱਤ ਮਾਰ ਕੇ ਨੱਠ ਗਏ ਜਦ ਅਸੀਂ ਤੇ ਤੁਸੀਂ ਕਹਤੇ ਸੀ ਸਰ ਅਸੀਂ ਮੋਟਰਸਾਈਕਲ ਤੇ ਸੀ ਕਿਹੜੀ ਸਾਈਡ ਨੂੰ ਫਰਾਰ ਹੋਏ ਉਹ ਮਾਰ ਕੇ ਉਹ ਗਏ ਆਪਣਾ ਜੀ ਕੀਰਤੀ ਨਗਰ ਨੂੰ ਆਪਣਾ ਬਾਈਪਾਸ ਵੱਲ ਨੂੰ ਉਧਰ ਕੀਰਤੀ ਨਗਰ ਨੂੰ ਮੁੜ ਗਏ ਹਿਸ਼ਾਰਪੁਰ ਕੋਈ ਪਹਿਚਾਨ ਦੇ ਵਿੱਚ ਆਏ ਬੰਦੇ ਨਹੀਂ ਬੰਦੇ ਕੋਈ ਕੈਮਰੇ ਆ ਵੀ ਚੱਲਦੇ ਹੋਣ ਕੈਮਰੇ 'ਚ ਦੇਖਿਆ ਆ ਬਹੁਤ ਜ਼ਿਆਦਾ ਸਪੀਡ ਸੀਗੀ ਪਤਾ ਨਹੀਂ ਲੱਗ ਰਿਹਾ ਕੁਝ ਇੱਕ ਕੈਮਰਾ ਹੀ ਦੇਖਿਆ ਤੇ ਮੋਟਰਸਾਈਕਲ ਵਗੈਰਾ ਪਹਿਚਾਨ ਹੋਈ ਕਿਹੜਾ ਉਹ ਪਹਿਚਾਨ ਨਹੀਂ ਹੋਈ ਮਗਰ ਵੀ ਨੱਠਿਆ ਮੈਂ ਬਟ ਇੱਕਦਮ ਹੀ ਨਿਹਰਾ ਆ ਗਿਆ ਸੀ ਮੂੰਹ ਤੇ ਤਾਂ ਪਤਾ ਨਹੀਂ ਲੱਗਾ ਇਹ ਕੋਣ ਆ ਕਿਦਾ ਕਿਹਦੇ ਮਗਰ ਮੈਂ ਨੱਟ ਰਿਹਾ ਮੈਨੂੰ ਵੀ ਨਹੀਂ ਪਤਾ ਲੱਗਿਆ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ ਜੀ ਕਰਨ ਆਏ ਆ ਪੁਲਿਸ ਆਈ ਸੀ ਮੌਕੇ ਤੇ ਨਹੀਂ ਮੌਕੇ ਤੇ ਨਹੀਂ ਕੀਤੀ ਨਹੀਂ ਮੌਕੇ ਤੇ ਨਹੀਂ ਪੁਲਿਸ ਨਾਲ ਗੁੰਡੇ ਹੀ ਐਕਚੁਅਲੀ ਆਪਣਾ ਪਹਿਲਾ ਬੰਦਾ ਦੇਖਣਾ ਜ਼ਰੂਰੀ ਸੀਗਾ ਉਹਨਾਂ ਦੇ ਸੱਟਾ ਸਿਰ ਤੇ ਲੱਗੀਆਂ ਸੀਗੀਆਂ ਤਾਂ ਉਹਨਾਂ ਨੂੰ ਪਹਿਲਾਂ ਮੈਂ ਹਸਪੀਟਲ ਵਗੈਰਾ ਲੈ ਕੇ ਗਿਆ ਕੀ ਨਾਂ ਜੀ ਉਹਨਾਂ ਦਾ ਜਿਹਨਾਂ ਦੇ ਸਾਡੇ ਵੀ ਵਾਈਫ ਸੀ ਬਾਨੀ ਸ਼ਰਮਾ ਕਿੱਥੇ ਦੇ ਰਹਿ ਗਾਲੇ ਹੁੰਦੇ ਅਸੀਂ ਤੰਬਾਕੂ ਖੁਪਤੜ ਨਹੀਂ ਦੇ ਲੋਕਾਂ ਦੀ ਰੋਡ ਤੇ ਇੱਕ ਲੇਡੀ ਆ ਰਹੇ ਸੀ ਤੇ ਪਿੱਛੇੋਂ ਮੋਟਰਸਾਈਕਲ ਵਾਲੇ ਜਿਹੜੇ ਆ ਉਹ ਆ ਕੇ ਉਹਨਾਂ ਨੇ ਜਿਹੜੀ ਆ ਉਹਨਾਂ ਦੇ ਵੀ ਸੱਟਾਂ ਲੱਗ ਗਈਆਂ ਔਰ ਉਹਨਾਂ ਨੂੰ ਜਿਹੜਾ ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਦਾ ਇਲਾਜ ਤੇ ਕਿੱਥੇ ਦੇ ਰਹਿਣ ਵਾਲੀ ਲੇਡੀਜ਼ ਕੋਈ ਪਤਾ ਚੱਲਿਆ ਇਹ ਨਹੀਂ ਪਤਾ ਚੱਲਾ ਕਿਉਂਕਿ ਉਹਨਾਂ ਨੂੰ ਸਿਵਲ ਤੇ ਲੈ ਗਏ ਆ ਤੇ ਕਿੰਨੇ ਵਿਅਕਤੀ ਸੀ ਜਿਹਨਾਂ ਨੇ ਹਾਂ ਦੋ ਜਣੇ ਦੋ ਜਣੇ ਸੀ ਮੋਟਰਸਾਈਕਲ ਦੇ ਉੱਤੇ ਤੇ ਕਿੱਧਰੋਂ ਗਏ ਉਹ ਫੜਾਈ ਵਾਲੀ ਸਾਈਡੋਂ ਉਹ ਆ ਬੰਨੇ ਵੇ ਦੀ ਨਹੀਂ ਉਹ ਨਹੀਂ ਉਹ ਓਪਨਿੰਗ ਸੀਗੀ ਉਹ ਨਹੀਂ ਪਿੰਡ ਤੇ ਕਿੰਨੇ ਕ ਵਜੇ ਹੋਇਆ ਹਾਦਸਾ ਇਹ ਕਰੀਬ ਆ ਗਿਆ 11:00 ਵਜੇ ਪੰਜ ਮਿੰਟ 11:00 ਵਜੇ ਹੋਇਆ ਹੈ ਹਾਦਸਾ ਤੇ ਹੋਇਆ ਇੱਥੇ ਫਲਾਈ ਰੋਡ ਤੇ ਹੀ ਫਲਾਈ ਰੋਡ ਤੇ ਆ ਬਿਲਕੁਲ ਬੜਾ ਸੀ ਮਸਤ ਉਹਦੇ ਤੇ ਲੇਡੀਜ਼ ਲੇੜੀ ਦੀ ਠੂਈ ਸ਼ੇ ਲੋਕ ਲਈ ਲੋਕ ਲਈ ਆ ਲੇਡੀਜ਼ ਉਹਨੂੰ ਤੱਕਾ ਦੇ ਕੇ ਜਦੋਂ ਸੱਟਿਆ ਉਹਨਾਂ ਦੇ ਕਾਫੀ ਸੱਟਾਂ ਲੱਗ ਗਈਆਂ ਉਹਨਾਂ ਨੂੰ ਲਾ ਲਈ ਤੇ ਫਲਾਈ ਰੋਡ ਆਇਆ ਸੀ ਪਹਿਲਾਂ ਉਹਨੇ